ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹੋ ਕੀ ਗੱਲ ਆ, ਅੱਜ ਬਾਲੀ ਖੁਸ਼ ਲੱਗ ਰਹੀ ਹੈਗੀ?
ਤੇਰੇ ਤੋਂ ਮੇਰੀ ਖੁਸ਼ੀ ਵੇਖੀ ਨਹੀਂ ਜਾਂਦੀ ਕਿ ਤੈਨੂੰ ਹੁਣ ਕਾਰਨ ਦੱਸਣਾ ਪਿਆ ਕਰੂਗਾ ਵੀ ਮੈਂ ਇਸ ਗੱਲ ਕਰਕੇ ਖੁਸ਼ ਆਂਗੀ?
ਸ਼ਾਪਿੰਗ ਸ਼ੂਪਿੰਗ ਕਰਿਆ ਹੀ ਫਿਰ?
ਤੂੰ ਮੇਰੇ ਤੋਂ ਕੀ ਲੈਣਾ ਹੈਗਾ? ਅੱਜ ਸਵਾਲ ਜਵਾਬ ਜੇ ਕਰਨੇ ਜ਼ਰੂਰੀ ਹੁੰਦੇ ਨੇ? ਹਲੇ ਪੈਰ ਹੀ ਰੱਖਿਆ ਹੈਗਾ ਮੈਂ ਘਰੇ, ਉਦੋਂ ਹੀ ਤੇਰੇ ਸਵਾਲ ਸ਼ੁਰੂ ਹੋ ਜਾਂਦੇ ਆ।
ਲਿਫਾਫੇ ਕਿੱਥੇ ਨੇ ਜਿੰਨਾ ਸ਼ਾਪਿੰਗ ਵਾਲਾ ਸਮਾਨ ਲੈ ਕੇ ਆਈ ਆ? ਕਿ ਰਸਤੇ 'ਚ ਤੇਰੇ ਪੈਸੇ ਗਵਾਚ ਗਏ ਸੀ, ਸਮਾਨ ਲਈ ਨਹੀਂ ਪਾਈ ਹੈਗੀ ਤੂੰ?
ਤੇਰਾ ਦਿਮਾਗ ਆ, ਜੋ ਤੂੰ ਸੋਚਣਾ ਸੋਚੀ ਚੱਲ।
ਮਿਲਿਆ ਹੀ ਆਸ਼ਕ ਨੂੰ ਆਪਦੇ ਨੂੰ।
ਕੀ ਮਤਲਬ ਆ ਤੇਰਾ?
ਮਤਲਬ ਤਾਂ ਤੈਨੂੰ ਸਾਫ਼ ਪਤਾ ਲੱਗ ਰਿਹਾ ਹੈਗਾ, ਇੰਨੀ ਵੀ ਨਿਆਣੀ ਨਹੀਂ ਹੈਗੀ ਤੂੰ, ਮੇਰੀ ਕਹੀ ਗੱਲ ਦਾ ਤੈਨੂੰ ਮਤਲਬ ਪਤਾ ਨਾ ਹੋਵੇ।
ਬਹੁਤੀ ਬਕਵਾਸ ਜੀ ਨਾ ਕਰੀ ਜਾ।
ਮੈਂ ਕੁਝ ਬਕਵਾਸ ਨਹੀਂ ਕਰਦਾ ਹੈਗਾ। ਨਾਲੇ ਆ ਪੈਸੇ ਸ਼ਾਪਿੰਗ ਵਾਸਤੇ ਨਹੀਂ ਲੈਤੇ ਤੇ ਮੈਥੋਂ, ਆਪਦੇ ਯਾਰ ਨੂੰ ਵੰਡਣ ਵਾਸਤੇ ਦਿੱਤੇ ਸੀ।
ਜੇ ਤੈਨੂੰ ਸਾਰੀ ਸੱਚਾਈ ਦਾ ਪਤਾ ਲੱਗ ਹੀ ਨਹੀਂ ਗਿਆ ਨਾ, ਤਾਂ ਮੈਂ ਖੁੱਲ ਕੇ ਦੱਸ ਦਿੰਨੀ ਆ। ਹਾਂ, ਮੈਂ ਉਸ ਮੁੰਡੇ ਨੂੰ ਪਿਆਰ ਕਰਦੀ ਆ, ਉਹਨੂੰ ਹੀ ਪੈਸੇ ਦਿੱਤੇ ਆ ਮੈਂ।
ਜੇ ਉਹਨੂੰ ਪਿਆਰ ਕਰਦੀ ਸੀ, ਪਹਿਲਾਂ ਨਹੀਂ ਦੱਸ ਸਕਦੀ ਸੀ? ਵਿਆਹ ਕਰਾ ਕੇ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ ਆ ਤੈਂ?
ਤੈਨੂੰ ਕੀ ਲੱਗਦਾ ਸਿਰਫ ਤੇਰੀ ਜ਼ਿੰਦਗੀ ਖਰਾਬ ਹੋਈ ਆ? ਮੇਰੀ ਜ਼ਿੰਦਗੀ ਵੀ ਨਾ ਕੋਈ ਬਹੁਤੀ ਆਬਾਦ ਨਹੀਂ ਹੋ ਗਈ ਤੇਰੇ ਨਾਲ ਵਿਆਹ ਕਰਾ ਕੇ। ਤੇਰੇ ਨਾਲ ਵਿਆਹ ਕਰਾਉਣਾ ਸਿਰਫ ਮੇਰੀ ਇੱਕ ਮਜਬੂਰੀ ਸੀ। ਮੇਰੇ ਮਾਪਿਆਂ ਨੇ ਧੱਕੇ ਨਾਲ ਤੇਰੇ ਨਾਲ ਮੇਰਾ ਵਿਆਹ ਕਰਾਇਆ।
ਇਹ ਸਾਰਾ ਕੁਝ ਤੂੰ ਮੈਨੂੰ ਪਹਿਲਾਂ ਵੀ ਦੱਸ ਸਕਦੀ ਸੀ।
ਕੀ ਦੱਸਦੀ ਤੈਨੂੰ ਮੈਂ ਕਿ ਮੈਂ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੀ ਆ? ਤੇ ਤੇਰੇ ਤੋਂ ਕੀ ਹੀ ਉਮੀਦ ਰੱਖਦੀ ਕਿ ਤੂੰ ਮੈਨੂੰ ਸਮਝੇਂਗਾ? ਕੋਈ ਵੀ ਘਰ ਵਾਲਾ ਇਹ ਨਹੀਂ ਚਾਹੂਗਾ ਕਿ ਉਹਦੀ ਘਰ ਵਾਲੀ ਕਿਸੇ ਗੈਰ ਮਰਦ ਨਾਲ ਰਿਸ਼ਤੇ 'ਚ ਰਹੇ।
ਉਹ ਚੱਲ, ਪਹਿਲਾਂ ਤਾਂ ਕੁਝ ਦੱਸਿਆ ਨਹੀਂਗਾ, ਚੱਲ ਹੁਣ ਵੀ ਵਧੀਆ ਰਿਹਾ, ਪਤਾ ਲੱਗ ਗਿਆ। ਚੱਲ ਇੱਕ ਹਮਸਫਰ ਬਣ ਕੇ ਨਹੀਂ, ਚੰਗਾ ਦੋਸਤ ਬਣ ਕੇ ਪੂਰਾ ਸਾਥ ਦੂੰਗਾ ਯਾਰ, ਜਿੱਥੋਂ ਤੱਕ ਹੋ ਸਕਿਆ ਤੁਹਾਨੂੰ ਮਿਲਿਆ ਦੂੰਗਾ ਮੈਂ। ਮੈਂ ਤੈਨੂੰ ਨਾ ਜ਼ਬਰਦਸਤੀ ਇਸ ਰਿਸ਼ਤੇ ਵਿੱਚ ਬੰਨ੍ਹ ਕੇ ਨਹੀਂ ਰੱਖ ਸਕਦਾ, ਤੂੰ ਯਾਦ ਨਾ ਜਦੋਂ ਇਸ ਰਿਸ਼ਤੇ 'ਚ।
ਤੂੰ ਸੱਚੀ ਕਹਿ ਰਿਹਾ?
ਹਾਂ, ਮੈਂ ਸੱਚ ਕਹਿ ਰਿਹਾ ਗਾ, ਪਰ ਇੱਕ ਸ਼ਰਤ ਆ ਗਈ ਮੇਰੀ। ਮੈਂ ਇੱਕ ਵਾਰ ਉਸ ਮੁੰਡੇ ਨੂੰ ਮਿਲਣਾ ਚਾਹੁੰਦਾ। ਜੇ ਉਹ ਮੈਨੂੰ ਮੁੰਡਾ ਵਧੀਆ ਲੱਗਿਆ, ਮੈਂ ਤਾਂ ਹੀ ਤੈਨੂੰ ਉਸ ਨਾਲ ਤੋਰੂੰਗਾ।
ਕੋਈ ਨਹੀਂ, ਜੇ ਇਹ ਜਿਹੀ ਗੱਲ ਆ ਨਾ, ਮੈਂ ਜੱਸ ਨੂੰ ਹੁਣੀ ਫੋਨ ਕਰਦੀ ਆ, ਤੂੰ ਮਿਲ ਲਾ ਉਹਨੂੰ।
ਚੱਲ ਠੀਕ ਆ, ਬੁਲਾ ਉਹਨੂੰ।
ਜੱਸ, ਮੇਰੀ ਗੱਲ ਸੁਣ, ਮੈਂ ਨਾ ਕਾਲੇ ਨਾਲ ਗੱਲ ਕਰ ਲਈ ਤੇ ਉਹ ਆਪਣੇ ਰਿਸ਼ਤੇ ਨੂੰ ਮਨਜ਼ੂਰ ਕਰ ਰਿਹਾ। ਹਾਂ, ਤੇ ਉਹ ਨਾ ਤੈਨੂੰ ਮਿਲਣਾ ਚਾਹੁੰਦਾ, ਤੂੰ ਛੇਤੀ ਦੇਣੇ ਘਰੇ ਆ ਜਾ। ਹੂੰ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੈ, ਮੈਂ ਤੈਨੂੰ ਕਿਉਂ ਝੂਠ ਬੋਲੂੰਗੀ? ਆਹੋ, ਤੈਨੂੰ ਮੈਂ ਕਹਿ ਰਹੀ ਹਾਂ ਨਾ, ਤੂੰ ਬਸ ਛੇਤੀ ਤੇ ਘਰੇ ਆ ਜਾ।
ਉਹ ਕਿੰਨਾ ਟਾਈਮ ਹੋ ਗਿਆ ਯਾਰ, ਅਜੇ ਤੱਕ ਤਾਂ ਆਇਆ ਨਹੀਂਗਾ ਉਹ।
ਬਸ ਆਉਂਦਾ ਹੀ ਹੋਊਗਾ, ਕੋਈ ਨਹੀਂ, ਆਪਾਂ ਥੋੜਾ ਟਾਈਮ ਹੋਰ ਵੇਟ ਕਰ ਲੈਂਦੇ ਹਾਂ।
ਲੈ।
ਮੈਨੂੰ ਲੱਗਦਾ ਜੱਸ ਆ ਗਿਆ।
ਦੇਖ ਲਾ, ਜੱਸ ਦਾ ਗੇਟ ਖੜਕਦਾ ਸੁਣ ਕੇ ਕਿੰਨਾ ਖੁਸ਼ ਹੋ ਕੇ ਗਈ ਹੈਗੀ। ਕਾਸ਼ ਕਿਤੇ ਤੂੰ ਇੰਨਾ ਪਿਆਰ ਮੈਨੂੰ ਕੀਤਾ ਹੁੰਦਾ। ਚੱਲ ਕੋਈ ਗੱਲ ਨਹੀਂ, ਮੈਨੂੰ ਤਾਂ ਇੰਨਾ ਪਿਆਰ ਨਹੀਂ ਕੀਤਾ ਹੈਗਾ। ਚੱਲ ਦੋ ਪਿਆਰ ਕਰਨ ਵਾਲਿਆਂ ਨੂੰ ਤਾਂ ਅੱਜ ਮਿਲਾ ਕੇ ਮੈਂ ਪੁੰਨ ਦਾ ਕੰਮ ਕਰ ਹੀ ਦੇਣਾ।
ਆ ਗਿਆ ਜੱਸ ਤੂੰ?
ਹਾਂ, ਆ ਗਿਆ ਯਾਰ। ਯਾਰ ਤੂੰ ਮੈਨੂੰ ਬੁਲਾਇਆ ਹੋਵੇ ਤੇ ਮੈਂ ਆਵਾਂ ਨਾ, ਇਹ ਤਾਂ ਹੋ ਨਹੀਂ ਸਕਦਾ। ਉਹ ਜੇ ਤੂੰ ਮੈਨੂੰ ਪਤਾਲ 'ਚ ਵੀ ਬੁਲਾ ਲੈਣਾ, ਮੈਂ ਤਾਂ ਉੱਥੇ ਵੀ ਆ ਜਾ।
ਚੱਲ ਠੀਕ ਹੈ, ਆ ਜਾ ਅੰਦਰ।
ਹਾਂਜੀ।
ਯਾਰ ਤੋੜ ਲੱਗੀ ਪਈ ਆ ਯਾਰ, ਸਰੀਰ ਜਮਾਂ ਟੁੱਟੀ ਜਾਂਦਾ। ਬੁੜੀ ਨੇ ਵੀ ਇੰਨਾ ਟਾਈਮ ਲਾਤਾ ਯਾਰ, ਇੰਨਾ ਟਾਈਮ ਹੁੰਦਾ ਯਾਰ, ਬੰਦਾ ਆ ਜੇ ਟਾਈਮ ਨਾਲ ਯਾਰ। ਇੱਕ ਤਾਂ ਉਹ ਨਹੀਂ ਰਿਹਾ ਜਾਂਦਾ ਨਸ਼ੇ ਬਿਨਾਂ।
ਓਏ ਆ ਗਿਆ ਗੁਰੀ, ਉਹ ਲਿਆਇਆ ਸਮਾਨ ਓਏ।
ਓਏ ਯਾਰ ਕਿੱਥੇ ਮਿਲਿਆ?
ਉਹ ਯਾਰ ਦੇਖੀ ਤਾਂ ਇੰਨਾ ਟਾਈਮ ਲਾਤਾ ਯਾਰ।
ਉਹ ਕਿੱਥੇ ਮਿਲਿਆ ਕੁਛ ਯਾਰ? ਮੇਰੇ ਲਈ ਕਿਹੜਾ ਕੋਈ ਪੈਸਾ ਸੀ ਵੀ ਮੈਂ ਸਮਾਨ ਲਿਆਂਦਾ।
ਉਹ ਤੂੰ ਨਾ ਕੁਛ ਕਰੀ ਪ੍ਰਬੰਧ, ਹੁਣ ਤਾਂ ਐ ਹੁੰਦਾ ਵੀ ਤੂੰ ਕਰੇਂਗਾ ਕੁਛ ਨਾ ਕੁਛ, ਉਹ ਤਾਂ ਕੁਛ ਨਹੀਂ ਕਰਦਾ ਹੈਗਾ ਯਾਰ, ਮੈਨੂੰ ਹੀ ਕਰਨਾ ਪੈਂਦਾ ਹਰ ਵਾਰ।
ਤੂੰ ਹੀ ਕਰ ਲੈ ਕੋਈ ਹੱਲ।
ਹਾਂ।
ਉਹ ਯਾਰ ਸਰੀਰ ਟੁੱਟੀ ਜਾਂਦਾ ਇੱਕ ਤਾਂ।
ਚੱਲ ਫੇਰ ਕਰਦਾ ਇੱਕ ਮਿੰਟ ਗੱਲ ਮੈਂ। ਓਏ ਤੁਸੀਂ ਸ਼ਰਮ ਸ਼ਰਮ ਕਰ ਲਓ ਮਾੜੀ ਮੋਟੀ, ਰੋਜ਼ ਇੱਥੇ ਬਹਿ ਕੇ ਨਸ਼ੇ ਕਰਨ ਲੱਗ ਜਾਂਦੇ ਹੋ। ਤੁਹਾਡੀਆਂ ਮਾਵਾਂ ਨੇ ਇਸੇ ਗੱਲ ਲਈ ਜੰਮਿਆ ਸੀਗਾ, ਉਹਨਾਂ ਨੂੰ ਕੋਈ ਸੁੱਖ ਸੱਖ ਦੇ ਦਿਓ ਤੁਸੀਂ।
ਉਹ ਤੂੰ ਬਾਹਲਾ ਨਾ ਬੋਲ, ਇੱਥੇ ਨਾ ਸਾਨੂੰ ਗਿਆਨ ਵੰਡਣ ਦੀ ਲੋੜ ਨਹੀਂ ਹੈਗੀ। ਉਹ ਵੱਡਾ ਬਣਿਆ ਸਮਾਜ ਸੇਵੀ, ਜਾ ਵਗ ਜਾ ਇੱਥੋਂ।
ਮੇਰੀ ਗੱਲ ਸੁਣ, ਇਸ ਦੇ ਤਰਲੇ ਮਿੰਨਤਾਂ ਕਰ ਲੈਂਦੇ ਆ, ਖਰੇ ਆਪਣੀ ਕੱਲ੍ਹ ਦੀ ਖੁਰਾਕ ਦਾ ਜੁਗਾੜ ਹੋ ਜੇ। ਪੈਸਾ ਤਾਂ ਆਪਣੇ ਕੋਲ ਹੈ ਨਹੀਂ ਕੋਈ।
ਹਾਂ ਇਹ ਵੀ ਗੱਲ ਆ। ਉਹ ਬਾਈ, ਬਾਈ ਯਾਰ ਮੇਰੀ ਗੱਲ ਸੁਣ ਯਾਰ, ਬਾਈ ਯਾਰ ਤੂੰ ਹੀ ਮਦਦ ਕਰ ਦੇ ਯਾਰ, ਸਰੀਰ ਜਿਹਾ ਬਾਈ ਬਣ ਕੇ ਬਾਹਲਾ ਟੁੱਟਿਆ ਪਿਆ ਯਾਰ। ਹੈਂ
ਤੁਹਾਡੇ ਨਸ਼ੇੜੀਆਂ ਵਾਸਤੇ ਮੇਰੇ ਕੋਲੇ ਮਦਦ ਕਰਨ ਲਈ ਕੋਈ ਚੀਜ਼ ਨਹੀਂ ਹੈਗੀ।
ਉਹ ਬਾਈ ਯਾਰ ਐਂ ਕਾਹਤੋਂ ਕਰਦਾ ਬਾਈ, ਗੱਲ ਤਾਂ ਸੁਣ ਬਾਈ ਬਣ ਕੇ ਯਾਰ।
ਉਹ ਬਾਈ ਬਣ ਕੇ ਯਾਰ ਗੱਲ ਤਾਂ ਸੁਣੋ ਯਾਰ, ਓਏ ਗੱਲ ਤਾਂ ਸੁਣੋ ਯਾਰ, ਜੇ ਹੈਗਾ ਕੁਛ ਦੇ ਦੇ ਯਾਰ।
ਹੈਂ ਹੈਂ ਹੋਣਾ ਯਾਰ ਤੇਰੇ ਲਈ ਕੁਛ ਨਾ ਕੁਛ ਯਾਰ, ਐਂ ਕਾਹਤੋਂ
ਓਏ ਯਾਰ ਬਾਈ ਬਣ ਕੇ ਯਾਰ,
ਓਏ ਚਲੋ,
ਕਰਦਾ ਬਾਈ?
ਓਏ ਬਾਈ ਓਏ
ਹੈਂ ਦੇਈ ਦੇਖ ਦੇਈ ਯਾਰ,
ਚਲੋ ਤੁਸੀਂ ਖੜੋ ਖੜੋ ਖੜੋ, ਜੇ ਕੁਛ ਹੋਇਆ ਮੈਂ ਦੇਖ ਕੇ ਦਿੰਦਾ ਤੈਨੂੰ।
ਦੇ ਦੇ ਯਾਰ, ਹੋਣਾ ਯਾਰ ਕੁਛ ਨਾ ਕੁਛ ਤੇਰੇ ਲਈ, ਐਂ ਕਾਹਤੋਂ ਕਰਦਾ ਯਾਰ।
ਦੇ ਦੇ ਯਾਰ,
ਹੂੰ ਹਾਂ ਠੀਕ
ਹੁਣ ਤਾਂ ਮੇਰੇ ਕੋਲ 100 ਰੁਪਈਆ।
ਲੈ ਦੇ ਦੇ ਯਾਰ।
ਹੈ ਫਿਰ, ਧੰਨਵਾਦ ਬਾਈ ਤੇਰਾ।
ਧੰਨਵਾਦ ਬਾਈ ਯਾਰ।
ਚੱਲ ਆ ਯਾਰ।
ਦੇਖ ਲਾ, ਸਾਰੀ ਜਵਾਨੀ ਐਂ ਗਲੀ ਜਾਂਦੇ ਨੇਗੇ, ਐਂ ਨਹੀਂ ਹੈਗਾ ਵੀ ਕੋਈ ਕੰਮ ਧੰਦਾ ਕਰ ਲਈਏ। ਇੱਥੇ ਕਦੇ ਕੋਈ ਆਉਂਦਾ ਉਹ ਤੋਂ ਰੁਪਈਏ ਮੰਗ ਲੈਂਦੇ ਨੇ, ਕਿਤੇ ਕਿਸੇ ਤੋਂ ਮੰਗ ਲੈਂਦੇ ਨੇ। ਇਹਨਾਂ ਦਾ ਵੀ ਕੁਝ ਨਹੀਂ ਬਣ ਸਕਦਾ ਹੈਗਾ। ਧੰਨ ਨੇ ਇਹਨਾਂ ਦੀਆਂ ਮਾਵਾਂ ਜਿਹੜੀਆਂ ਇਹਨਾਂ ਨਾਲ ਕੱਟੀ ਜਾਂਦੀਆਂ ਨੇ।
ਤੁਸੀਂ ਬੈਠ ਕੇ ਗੱਲਾਂ ਬਾਤਾਂ ਕਰੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਆ।
ਠੀਕ। ਉਹ ਬਾਈ ਪਲੀਜ਼ ਯਾਰ ਹੀਰ ਨੂੰ ਕੁਝ ਨਾ ਦੱਸੀ ਬਾਈ, ਹੁਣ ਤਾਂ ਮੈਂ ਸੁਧਰ ਗਿਆ, ਹੁਣ ਤਾਂ ਮੈਂ ਸ਼ਰਾਬ ਤੱਕ ਵੀ ਨਹੀਂ ਪੀਂਦਾ, ਵੱਡੇ ਨੇ ਇਸ ਦਾ ਦੂਰ ਦੀ ਗੱਲ ਆ।
ਉਹ ਤੈਨੂੰ ਦਿਲ 'ਚ ਭੁਲੇਖਾ ਵੀ ਨਾ ਰੱਖੀ, ਮੈਂ ਹੀਰ ਨੂੰ ਮੈਂ ਕੁਝ ਨਹੀਂ ਦੱਸੂਗਾ ਤੇਰੇ ਬਾਰੇ, ਉਹਨੂੰ ਮੈਂ ਸਾਰੀ ਸੱਚਾਈ ਦੱਸੂਗਾ। ਤੇ ਤੇਰੇ ਵਰਗੇ ਨਸ਼ੇੜੀ ਨਾਲ ਕਦੇ ਸੋਚੀ ਵੀ ਨਾ ਮੈਂ ਉਹਨੂੰ ਤੋੜ ਦੂੰਗਾ।
ਉਹ ਤੂੰ ਉਹਦੀ ਜ਼ਿਆਦਾ ਨਹੀਂ ਫਿਕਰ ਕਰੀ ਜਾਂਦਾ ਓਏ, ਉਹ ਤਾਂ ਤੈਨੂੰ ਆਪਦਾ ਘਰ ਵਾਲਾ ਵੀ ਨਹੀਂ ਮੰਨਦੀ।
ਘਰ ਵਾਲਾ ਨਹੀਂ ਮੰਨਦੀ ਹੈਗੀ ਬਾਈ, ਇੱਕ ਚੰਗਾ ਦੋਸਤ ਹੋਣ ਦੇ ਨਾਤੇ ਉਹਦੀ ਜ਼ਿੰਦਗੀ ਨਹੀਂ ਖਰਾਬ ਕਰ ਸਕਦਾ ਮੈਂ।
ਉਹ ਤੂੰ ਬਾਹਲੀ ਬੋਲੀ ਨਾ ਓਏ, ਮੈਨੂੰ ਲੱਗਦਾ ਤੇਰੀ ਜ਼ਿਆਦਾ ਹਿੰਮਤ ਵਧ ਗਈ ਹੈ ਨਾ।
ਹਿੰਮਤ ਤਾਂ ਮੇਰੀ ਦੇਖੀ ਹਲੇ।
ਛੱਡੋ, ਇਹ ਕੀ ਹੋ ਰਿਹਾ ਹੈ?
ਓਏ ਹੀਰ, ਮੇਰੀ ਗੱਲ ਸੁਣ ਯਾਰ ਤੂੰ।
ਉਹ ਹੀਰ ਉਹ ਹੀਰ, ਪਹਿਲਾਂ ਗੱਲ ਤੂੰ ਮੇਰੀ ਸੁਣਾ। ਜੇ ਤੂੰ ਅੰਦਰ ਗਈ ਹੈ ਨਾ, ਮੈਂ ਪਿੱਛੋਂ ਇਹਦਾ ਧੰਨਵਾਦ ਕਰਨ ਲੱਗਾ ਵੀ ਬਾਈ ਤਾਂ ਵਧੀਆ ਕੀਤਾ ਤੇ ਸਾਨੂੰ ਮਿਲਾਇਆ। ਇਹ ਕਹਿੰਦਾ ਮੈਂ ਇੱਥੇ ਤੈਨੂੰ ਮਿਲਾਉਣ ਲਈ ਨਹੀਂ, ਕਹਿੰਦਾ ਮੈਂ ਤਾਂ ਇਹ ਦੱਸਣ ਲਈ ਬੁਲਾਇਆ ਵੀ ਹੀਰ ਮੇਰੀ ਆ ਤੇ ਮੇਰੀ ਰਹੂਗੀ, ਤੇ ਮੈਂ ਇਹ ਸਾਰਾ ਕੁਝ ਕਹਿੰਦਾ ਬਾਪੂ ਨੂੰ ਦੱਸੂਗਾ, ਤੇ ਐਂ ਕਹਿੰਦਾ ਵੀ ਮੈਂ ਤੁਹਾਡੇ ਦੋਵਾਂ ਨੂੰ ਨਾ ਅਲੱਗ ਕਰ ਦੂੰਗਾ।
ਕਾਲੇ, ਜੇ ਤੇਰੇ ਦਿਲ 'ਚ ਇੰਨੀ ਖੋਟ ਸੀ ਨਾ, ਘੱਟੋ ਘੱਟ ਸ਼ੋਅ ਤਾਂ ਨਾ ਕਰਦਾ ਕਿ ਮੈਂ ਤੁਹਾਡੀ ਮਦਦ ਕਰ ਰਿਹਾ।
ਓਏ ਹੀਰ ਯਾਰ, ਤੂੰ ਮੇਰੀ ਗੱਲ ਸੁਣ, ਇਹ ਸਭ ਕੁਝ ਝੂਠ ਬੋਲ ਰਿਹਾ ਯਾਰ, ਮੇਰੀ ਕੋਈ ਗੱਲ ਹੀ ਨਹੀਂ ਹੈਗੀ।
ਮੈਂ ਕੋਈ ਝੂਠ ਬੋਲੂੰਗਾ?
ਬਸ ਕਾਲੇ, ਤੇਰੀ ਬਹੁਤ ਮਿਹਰਬਾਨੀ, ਹੁਣ ਨਾ ਕੋਈ ਹੋਰ ਅਹਿਸਾਨ ਕਰੀ, ਬਹੁਤ ਅਹਿਸਾਨ ਕਰ ਲਏ ਤੂੰ ਮੇਰੇ ਤੇ। ਜਸ, ਤੂੰ ਚਲਾ ਜਾ ਇੱਥੋਂ, ਮੈਂ ਤੈਨੂੰ ਬਾਅਦ 'ਚ ਕਾਲ ਕਰਦੀ ਹਾਂ।
ਪੱਕਾ ਹੀਰ ਫੋਨ ਕਰੇਂਗੀ ਨਾ ਤੂੰ ਮੈਨੂੰ? ਯਾਰ ਵੇਟ ਰਹੂ, ਕਿਤੇ ਐ ਨਾ ਹੋਵੇ ਕਿਤੇ ਤੂੰ ਮੁੱਕਰ ਜੇ, ਇਦਾਂ ਗੱਲਾਂ 'ਚ ਆ ਜੇ।
ਮੈਂ ਜ਼ਰੂਰ ਕਾਲ ਕਰੂੰਗੀ ਜਸ, ਤੂੰ ਜਾ।
ਠੀਕ ਹੈ ਹੀਰ, ਮੈਂ ਜਾਣਾ ਫਿਰ।
ਓ ਯਾਰ ਹੀਰ, ਤੂੰ ਮੇਰੀ ਗੱਲ ਤਾਂ ਸੁਣ ਲੈ ਯਾਰ, ਤੈਨੂੰ ਉਹਦੇ ਬਾਰੇ ਕੁਝ ਦੱਸਣਾ ਹੈਗਾ ਮੈਂ ਯਾਰ।
ਮੈਂ ਨਾ ਤੇਰੀ ਕੋਈ ਗੱਲ ਨਹੀਂ ਸੁਣਨੀ, ਨਫ਼ਰਤ ਹੋ ਗਈ ਮੈਨੂੰ ਤੇਰੇ ਤੋਂ।
ਓ ਹੀਰ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੁਹਾਡੀ ਮਦਦ ਕਰਨ ਵਿੱਚ, ਪਰ ਕੀ ਕਰਾਂ ਯਾਰ, ਉਹ ਮੁੰਡਾ ਤੇਰੇ ਲਈ ਠੀਕ ਨਹੀਂ ਹੈਗਾ। ਜੇ ਤੂੰ ਮੈਨੂੰ ਪਸੰਦ ਨਹੀਂ ਕਰਦੀ ਹੈਗੀ, ਮੈਂ ਤਾਂ ਤੈਨੂੰ ਦਿਲੋਂ ਪਿਆਰ ਕਰਦਾਗਾ। ਹੁਣ ਮੈਨੂੰ ਕੋਈ ਸਮਝ ਨਹੀਂ ਆ ਰਹੀ ਹੈਗੀ, ਮੈਂ ਕਰਾਂ ਤਾਂ ਕੀ ਕਰਾਂ। ਆਹ ਕਿੱਧਰ ਚੱਲੀ ਆ? ਉਹ ਹੀਰਾ, ਕਿੱਧਰ ਚੱਲੀ ਆ ਤੂੰ?
ਕੀ ਆ? ਜਿੱਥੇ ਮਰਜ਼ੀ ਜਾਵਾਂ, ਤੁਹਾਨੂੰ ਕੀ ਆ?
ਉਹ ਮੈਨੂੰ ਸਭ ਪਤਾ ਹੈਗਾ ਤੂੰ ਕਿੱਥੇ ਜਾਨੀ ਆ।
ਫਿਰ ਜੇ ਤੁਹਾਨੂੰ ਪਤਾ ਹੈਗਾ, ਫਿਰ ਕਿਉਂ ਰੋਕਦੇ ਹੋਗੇ ਮੈਨੂੰ? ਜਿੱਥੇ ਮਰਜ਼ੀ ਜਾਵਾਂ, ਜਿੱਥੇ ਮੇਰਾ ਦਿਲ ਕਰਦਾ।
ਉਹ ਅਜੇ ਮੈਂ ਤੇਰੇ ਘਰ ਵਾਲਾਂਗਾ, ਪੂਰਾ ਹੱਕ ਆ ਮੈਨੂੰ ਤੇਰਾ ਰੋਕਣ ਦਾ।
ਉਹ ਬਸ, ਮੈਨੂੰ ਰੋਕਣ ਦੀ ਨਾ ਬਹੁਤੀ ਕੋਸ਼ਿਸ਼ ਜੀ ਨਾ ਕਰ, ਇਹ ਨਾ ਹੋਵੇ ਕਿ ਮੈਂ ਆਂਢ ਗੁਆਂਢ ਇਕੱਠਾ ਕਰਾਂ ਤੇ ਤੇਰੀ ਬੇਇੱਜ਼ਤੀ ਹੋ ਜੇ।
ਨਾਲੇ ਤੂੰ ਵੀ ਮੈਨੂੰ ਮਜਬੂਰ ਨਾ ਕਰ, ਮੈਂ ਆਪਦੀ ਜੇਬ ਚੋਂ ਫੋਨ ਕੱਢਾਂ ਤੇ ਤੇਰੇ ਡੈਡੀ ਨੂੰ ਲਾ ਕੇ ਸਾਰਾ ਕੁਝ ਦੱਸਦਾ, ਇਹਦੇ ਵਿੱਚ ਤੇਰੀ ਇਹ ਬੇਇੱਜ਼ਤੀ ਹੋਊਗੀ। ਤੇ ਇੱਕ ਗੱਲ ਹੋਰ ਸੁਣ ਲੈ ਕੰਨ ਖੋਲ ਕੇ, ਖਬਰਦਾਰ ਜੇ ਮੇਰੇ ਤੋਂ ਪੁੱਛੇ ਬਿਨਾਂ ਇੱਕ ਕਦਮ ਵੀ ਘਰ ਚੋਂ ਬਾਹਰ ਪੱਟਿਆ।
ਬਸ ਆਹੀ ਉਮੀਦ ਸੀ ਤੇਰੇ ਤੋਂ। ਹੈਲੋ ਜੱਸ, ਦੇਖ ਹੁਣ ਤਾਂ ਨਾ ਸੱਚੀ ਪਾਣੀ ਸਿਰੋਂ ਲੰਘ ਗਿਆ। ਕਾਲੇ ਵਾਲੀ ਤਾਂ ਜਮਾ ਹੱਦ ਹੋਈ ਪਈ ਆ। ਤੈਨੂੰ ਪਤਾ ਅੱਜ ਉਹਨੇ ਮੈਨੂੰ ਡੈਡੀ ਦੀ ਵੀ ਧਮਕੀ ਦਿੱਤੀ ਵੀ ਮੈਂ ਸਾਰਾ ਕੁਝ ਡੈਡੀ ਨੂੰ ਫੋਨ ਲਾ ਕੇ ਦੱਸ ਦੂੰਗਾ ਜੇ ਤੂੰ ਨਾ ਹਟੀ। ਮੈਂ ਨਾ ਸੱਚੀ ਹੁਣ ਬਹੁਤ ਤੰਗ ਹੋਈ ਪਈ ਆ, ਮੈਂ ਨਹੀਂ ਇਹਨਾਂ ਜ਼ਿੰਦਗੀ ਗੁਜ਼ਾਰ ਸਕਦੀ। ਮੈਨੂੰ ਹੁਣ ਐਂ ਲੱਗਦਾ ਵੀ ਆਪਾਂ ਦੋਵਾਂ ਨੂੰ ਭੱਜ ਜਾਣਾ ਚਾਹੀਦਾ, ਬਸ ਤੂੰ ਨਾ ਪਹਿਲਾਂ ਵਾਂਗੂ ਧੋਖਾ ਦੇ ਜੀ।
ਉਹ ਹੀਰ, ਇਸ ਵਾਰ ਮੈਂ ਕੋਈ ਧੋਖਾ ਨਹੀਂ ਕਰਦਾ ਹੈਗਾ। ਧੋਖਾ ਤਾਂ ਮੈਂ ਪਿਛਲੀ ਵਾਰ ਵੀ ਨਹੀਂ ਸੀ ਕਰਿਆ। ਉਹ ਤਾਂ ਬਸ ਤੂੰ ਐਤਕੀ ਮੈਨੂੰ ਘਰੋਂ ਭੱਜਣ ਤੋਂ ਪਹਿਲਾਂ ਦੱਸ ਦੀ, ਮੈਂ ਤੈਨੂੰ ਜ਼ਰੂਰ ਲੈਣ ਆਊਂਗਾ।
ਇਹਨੇ ਤਾਂ ਨਾ ਮੇਰੇ ਤੇ ਬਹੁਤ ਜ਼ਿਆਦਾ ਪਾਬੰਦੀਆਂ ਲਾ ਰੱਖੀਆਂ ਨੇ, ਨਾ ਤਾਂ ਮੈਨੂੰ ਘਰੋਂ ਬਾਹਰ ਜਾਣ ਦਿੰਦਾ ਹੈਗਾ। ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਕਿਵੇਂ ਭੱਜੂੰਗੀ, ਇਹੀ ਟੈਨਸ਼ਨ ਹੋਈ ਪਈ ਆ ਮੈਨੂੰ ਤਾਂ।
ਉਹ ਕੋਈ ਨਾ, ਤੂੰ ਫਿਕਰ ਨਾ ਕਰ, ਆਪਾਂ ਰਲ ਕੇ ਇਹਦਾ ਹੱਲ ਕੱਢ ਲਾਂਗੇ। ਕੋਈ ਨਾ, ਮੈਂ ਸੋਚਦਾ ਕੁਝ ਨਾ ਕੁਝ।
ਆ ਲੈ ਦਾਲ, ਰੋਟੀ ਤੇ ਪਾਣੀ, ਹੁਣ ਟਾਈਮ ਨਾਲ ਖਾ ਲਈ। ਤੇ ਗੇਟ ਮੈਂ ਬਾਹਰੋਂ ਲੌਕ ਲਾ ਕੇ ਚੱਲਿਆ, ਇਹ ਕਿਧਰੇ ਨਹੀਂ ਜਾਣਾ ਹੈਗਾ।
ਇਹ ਕੀ ਬਦਤਮੀਜ਼ੀ ਆ? ਮੈਨੂੰ ਤਾਂ ਹਾਲੇ ਭੁੱਖ ਨਹੀਂ ਹੈਗੀ, ਜਦੋਂ ਮੈਨੂੰ ਭੁੱਖ ਲੱਗੂਗੀ ਮੈਂ ਆਪੇ ਚੱਕ ਕੇ ਖਾ ਲੂੰਗੀ।
ਹੁਣ ਮੈਂ ਬੁਰਕੀਆਂ ਤੋੜ ਕੇ ਤੇਰੇ ਮੂੰਹ 'ਚ ਨਹੀਂ ਪਾਉਣ ਲੱਗ ਰਿਹਾ ਹੈਗਾ। ਆਹ ਪਈ ਆ ਰੋਟੀ, ਆਪਦੀ ਖਾਣੀ ਉਹ ਖਾ ਲਈ, ਤੇ ਮੈਂ ਚੱਲਿਆ ਹੈਗਾ ਬਾਹਰ। ਤੇ ਜੇ ਤੈਂ ਇੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਮੈਂ ਸਾਰੀ ਗੱਲ ਮੰਮੀ ਡੈਡੀ ਨੂੰ ਦੱਸ ਦੇਣੀ ਆ ਫੋਨ ਲਾ ਕੇ। ਹੁਣ ਤੇਰੇ ਹੱਥ 'ਚ ਹੈਗਾ ਤੈਂ ਕਿਵੇਂ ਕਰਨਾ ਗਾ। ਤੇ ਮੈਂ ਗੇਟ ਨੂੰ ਲੌਕ ਲਾ ਕੇ ਚੱਲਿਆ ਘਰ ਤੋਂ ਬਾਹਰ। ਮੈਂ ਨਹੀਂ ਚਾਹੁੰਦਾ ਹੈਗਾ ਮੇਰੀ ਗੈਰ ਹਾਜ਼ਰੀ 'ਚ ਤੂੰ ਆਪਦੇ ਆਸ਼ਕ ਨੂੰ ਮਿਲਣ ਜਾਵੇਂ।
ਹਾਏ ਰੱਬਾ, ਹੁਣ ਜੇ ਇਹ ਸਭ ਕਰੂਗਾ ਫਿਰ ਤਾਂ ਮੈਂ ਕਦੇ ਵੀ ਨਹੀਂ ਇਸ ਘਰ ਤੋਂ ਬਾਹਰ ਨਿਕਲ ਪਾਉਂਗੀ। ਮੈਂ ਕੀ ਕਰਾਂ? ਮੰਮੀ ਡੈਡੀ ਨੂੰ ਤਾਂ ਨਹੀਂ ਫੋਨ ਕਰ ਸਕਦੀ, ਵੈਸੇ ਵੀ ਉਹਨਾਂ ਨੇ ਤਾਂ ਮੇਰੀ ਕੋਈ ਗੱਲ ਸੁਣਨੀ ਨਹੀਂ ਹੈਗੀ, ਬਿਨਾਂ ਗਲਤੀ ਤੋਂ ਮੈਨੂੰ ਹੀ ਸਮਝਣਗੇ ਗਲਤ। ਐਂ ਕਰਦੀ ਹਾਂ, ਮਾਮੇ ਨੂੰ ਫੋਨ ਕਰਦੀ ਹਾਂ, ਉਹ ਪੱਕਾ ਮੈਨੂੰ ਲੈਣ ਆ ਜਾਣਗੇ, ਫਿਰ ਮੈਂ ਪੇਕੇ ਚੱਲ ਜੂੰਗੀ, ਨਾਲੇ ਉੱਥੋਂ ਭੱਜਣਾ ਵੀ ਸੌਖਾ ਹੈ। ਹੈਲੋ, ਸਤਿ ਸ਼੍ਰੀ ਅਕਾਲ ਮਾਮਾ ਜੀ। ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ ਵੀ ਮੈਂ ਨਾ ਪੇਕੇ ਆਉਣਾ ਹੈਗਾ ਤੇ ਤੁਸੀਂ ਮੈਨੂੰ ਲੈਣ ਆ ਜਾਓ। ਡੈਡੀ ਹੋਰੀ ਤਾਂ ਤੁਹਾਨੂੰ ਪਤਾ ਹੀ ਆ, ਉਹ ਖੇਤੀ 'ਚ ਬਿਜ਼ੀ ਰਹਿੰਦੇ ਨੇਗੇ, ਤੁਸੀਂ ਆ ਜਾਓ ਪਲੀਜ਼ ਮੈਨੂੰ ਲੈਣ।
ਉਹ ਫੁੱਫੜ ਜੀ, ਸਤਿ ਸ੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਆ ਪੁੱਤ?
ਹਾਂਜੀ ਵਧੀਆ, ਪਾਣੀ ਲੈ ਕੇ ਆਨੀ ਆ।
ਠੀਕ ਆ ਪੁੱਤ।
ਮੈਂ ਬੈਠੋ ਫੁੱਫੜ ਜੀ। ਉਹ ਤੁਸੀਂ ਕਿਵੇਂ ਆਹ ਟਾਈਮ ਇੱਥੇ?
ਉਹ ਪੁੱਤ, ਮੈਂ ਤਾਂ ਅੱਗੇ ਲੰਘਿਆ ਜਾ ਰਿਹਾ ਸੀ, ਫਿਰ ਮੇਰੇ ਯਾਦ ਆ ਗਿਆ ਵੀ ਹੀਰ ਨੇ ਫੋਨ ਕਰਿਆ, ਕਹਿੰਦੀ ਮਾਮਾ ਜੀ ਮੈਨੂੰ 4 ਕੁ ਦਿਨ ਲੈ ਜਾਓ, ਪਿੰਡ ਜਾ ਆਉਂਗੀ। ਮੈਂ ਤਾਂ ਉਹਨੂੰ ਲੈਣ ਆਇਆ ਸੀਗਾ।
ਹਲੋ ਮਾਮਾ ਜੀ।
ਲੈ ਪੁੱਤ।
ਪਿੰਡ ਫੁੱਫੜ ਜੀ?
ਹਾਂ।
ਪਰ ਹਜੇ ਤਾਂ ਆਪਣੇ ਖੇਤਾਂ 'ਚ ਕੰਮ ਚੱਲੀ ਜਾਂਦਾ, ਉਹ ਮਟਰ ਲਾਏ ਉਹਦੀ ਮਟਰ ਤੋੜਨ ਲੱਗ ਰਹੀ ਹੈ ਲੇਬਰ, ਹਜੇ ਨਹੀਂ ਜਾ ਸਕਦੀ ਹੈਗੀ।
ਲੈ ਫਿਰ ਕੀ ਆ ਮਾਮਾ ਜੀ, ਥੋੜੇ ਦਿਨ ਉਹਨਾਂ ਦਾ ਖਾਣ ਪਾਣੀ ਕਰਨਾ, ਇੰਨੇ ਕੁ ਦਿਨ ਤਾਂ ਇਹ ਸਾਰ ਹੀ ਸਕਦੇ ਆ, ਮੈਂ ਕਿਹੜਾ ਜ਼ਿਆਦਾ ਦਿਨ ਲਾ ਕੇ ਆਉਣੇ ਆ, 3-4 ਦਿਨਾਂ ਦੀ ਗੱਲ ਹੈ।
ਪਰ ਫੁੱਫੜ ਜੀ, ਹੁਣ ਕੰਮ ਦੇ ਦਿਨ ਨੇਗੇ, ਐਂ ਤਾਂ ਹੁਣ ਹੀਰ ਜਾਂਦੀ ਸੋਹਣੀ ਵੀ ਨਹੀਂ ਲੱਗਦੀ ਹੈਗੀ, ਤੁਹਾਨੂੰ ਵੀ ਪਤਾ ਗਾ। ਹੁਣ ਘਰੇ ਤਾਂ ਇਹ ਕੰਮ ਕਰ ਸਕਦੀ ਆ, ਮੈਨੂੰ ਖੇਤ ਜਾਣਾ ਪੈਂਦਾ। ਚੱਲ ਜੇ ਇਹਦਾ ਇੰਨਾ ਦਿਲ ਕਰਦਾਗਾ, ਆ ਕੰਮ ਜਾਂ ਨਿਬੜ ਲੈਣ ਦੋ, ਮੈਂ ਛੱਡ ਆਊਂਗਾ, 2-4 ਦਿਨ ਲਾ ਆਊਗੀ।
ਪਰ ਮਾਮਾ ਜੀ ਮੇਰਾ ਬਹੁਤ ਦਿਲ ਹੈਗਾ ਜਾਣ ਦਾ।
ਪੁੱਤ, ਪ੍ਰਾਹੁਣਾ ਠੀਕ ਕਹਿ ਰਿਹਾ ਹੈਗਾ, ਇੰਨੇ ਕੰਮ ਨਿਬੇੜ ਲਿਓ, ਕੋਈ ਨਾ ਮੈਂ ਤੈਨੂੰ ਆਪ ਹੀ ਆ ਕੇ ਲੈ ਜੂ, ਜਿੰਨੇ ਮਰਜ਼ੀ ਦਿਨ ਲਾ ਲਈ।
ਕੋਈ ਨਹੀਂ ਮਾਮਾ ਜੀ।
ਐਵੇਂ ਨਹੀਂ ਦਿਲ ਹੌਲਾ ਕਰਦੇ, ਮੈਂ ਤੈਨੂੰ ਲੈ ਜਾਊਂਗਾ। ਸਾਨੂੰ ਕਿਹੜਾ ਤੇਰਾ ਪੂਰਾ ਚਾਅ ਨਹੀਂ ਹੈਗਾ, ਮੈਂ ਤੈਨੂੰ ਚਾਵਾਂ ਨਾਲ ਹੀ ਆ ਕੇ ਲੈ ਕੇ ਜਾਊਂ।
ਹੋਰ ਜਾਂ ਐਂ ਕਰ, ਫੁੱਫੜ ਜੀ ਵਾਸਤੇ ਰੋਟੀ ਰੂਟੀ ਤਿਆਰ ਕਰ।
ਠੀਕ ਹੈ ਮਾਮਾ ਜੀ।
ਅੱਜ ਤਾਂ ਰਹਿ ਜਾਓਗੇ ਫਿਰ ਇੱਥੇ ਹੀ ਹੋਣਾ।
ਓਹੋ ਪੁੱਤ, ਰਹਿਣਾ ਟਾਈਮ ਕਿੱਥੇ ਆ, ਤੈਨੂੰ ਪਤਾ ਤਾਂ ਹੈਗਾ, ਅਜੇ ਤਾਂ ਆਹ ਟਾਈਮ ਆਇਆ, ਮੇਰੇ ਤਾਂ ਯਾਦ ਆ ਗਿਆ ਸੀ, ਫੋਨ ਕੀਤਾ ਹੋਏਗਾ, ਮੈਂ ਤਾਂ ਹੁਣੀ ਜਾਣਾਗਾ, ਕੰਮ ਆ ਮੈਨੂੰ ਤਾਂ।
ਕਵੇ ਲਾਇਆ ਹੋਇਆ ਪਿਆ ਰਹਿ ਜਾਂਦੇ ਅੱਜ ਤਾਂ ਜੀ।
ਓਹੋ ਪੁੱਤ, ਰਹਿਣਾ ਤਾਂ ਹੈਗਾ ਸੀ, ਤੈਨੂੰ ਪਤਾ ਸਰਪੰਚਾਂ ਬਿਨਾਂ ਕਿੱਥੇ ਸਰਦਾ, ਸਰਪੰਚ ਤਾਂ ਉਹੀ ਨਹੀਂ ਸਰਦੇ ਸਾਡੇ ਬਿਨਾਂ।
ਉਹ ਚਲੋ ਕੋਈ ਗੱਲ ਨਹੀਂ ਹੈਗੀ, ਜਾਓ।
ਚੱਲ ਠੀਕ ਆ ਪੁੱਤ, ਮੈਂ ਚੱਲਦਾ ਗਾ।
ਚਲੋ
ਠੀਕ ਆ ਫੁੱਫੜ ਜੀ।
ਹਾਂ ਚੱਲ ਠੀਕ ਆ ਪੁੱਤ।
ਠੀਕ ਹੈ ਮਾਮਾ ਜੀ।
ਰੋਟੀ ਦਾ ਖਾਈ ਜਾਂਦੇ।
ਨਾ ਨਾ, ਕੋਈ ਨਾ, ਚੱਲ ਠੀਕ ਆ ਪੁੱਤ।
ਤੂੰ ਹਟਣਾ ਕਿ ਨਹੀਂ? ਆਪਣੀ ਮਨਮਰਜ਼ੀਆਂ ਕਰਨੋਂ ਤੂੰ ਹਟੇਗਾ ਕਿ ਨਹੀਂ? ਮੇਰੀ ਜ਼ਿੰਦਗੀ 'ਚ ਇਨਵੋਲਵ ਕਰਨਾ ਜ਼ਰੂਰੀ ਹੈਗਾ? ਜੇ ਮੈਂ ਪੇਕੇ ਜਾਂਦੀ ਸੀ, ਕੀ ਮਾੜਾ ਕਰਤਾ?
ਉਹ ਮੈਂ ਤੈਨੂੰ ਪੇਕੇ ਜਾਣ ਤੋਂ ਨਹੀਂ ਰੋਕਦਾ ਹੈਗਾ, ਪਰ ਪਹਿਲਾਂ ਨਾ ਮੈਂ ਡੈਡੀ ਜੀ ਹੋਰੀਆਂ ਤੇਰੀਆਂ ਸਾਰੀਆਂ ਕਰਤੂਤਾਂ ਬਾਰੇ ਦੱਸੂਗਾ, ਫੇਰ ਤੈਨੂੰ ਪੇਕੇ ਭੇਜੂਗਾ ਮੈਂ।
ਮੈਂ ਵੀ ਦੇਖਦੀ ਹਾਂ ਫਿਰ ਡੈਡੀ ਨੂੰ ਤੁਸੀਂ ਕਿਵੇਂ ਦੱਸਦੇ ਹੋਗੇ। ਕਰੋ ਆਪਦੀ ਮਨਮਰਜ਼ੀਆਂ। ਇਸ ਬੰਦੇ ਨੇ ਤਾਂ ਨਾ ਹੱਦ ਹੀ ਕਰਤੀ ਜਮਾ।
ਹੈਲੋ ਹੀਰ, ਉਹ ਮੇਰੀ ਗੱਲ ਸੁਣੋ, ਤੂੰ ਨਾ ਤਿਆਰ ਰਹੀਂ, ਆਪਾਂ ਰਾਤ ਨੂੰ ਭੱਜਾਂਗੇ ਅੱਜ।
ਕੀ ਸੱਚ ਕਹਿ ਰਿਹਾ ਤੂੰ?
ਉਹ ਨਾਲ ਮੇਰੀ ਗੱਲ ਸੁਣ ਤੂੰ ਧਿਆਨ ਨਾਲ, ਆਹ ਜਿਹੜਾ ਘਰ ਦੇ ਵਿੱਚ ਸਮਾਨ ਹੋਇਆ ਨਾ, ਜਿਵੇਂ ਗਹਿਣੇ, ਪੈਸੇ ਪੂਸੇ, ਸਾਰਾ ਕੁਝ ਪਾ ਲਈ, ਆਪਣੇ ਅੱਗੇ ਕੰਮ ਆਉਣਗੇ।
ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਸਾਰਾ ਕੁਝ ਰੱਖ ਲੂੰਗੀ।
ਹਾਂ ਠੀਕ ਹੈ।
ਪੱਕਾ ਨਾ ਗਹਿਣੇ ਤੇ ਪੈਸੇ ਇਸ ਅਲਮਾਰੀ 'ਚ ਹੀ ਰੱਖੇ ਹੋਣੇ ਹੋਣੇ। ਲੈ, ਪੀਚੂ ਜੀ ਨੇ ਨਾ ਇਹਨੂੰ ਵੀ ਲੌਕ ਕਰ ਰੱਖਿਆ ਹੈਗਾ। ਹੁਣ ਮੈਂ ਗਹਿਣੇ ਕਿਵੇਂ ਚੁਰਾਉਂਗੀ? ਕਰਨਾ ਪਊਗਾ ਕੋਈ ਨਾ ਕੋਈ ਹੱਲ। ਐਂ ਕਰਦੀ ਹਾਂ, ਇਹਨੂੰ ਹੀ ਕਹਿੰਦੀ ਹੈਗੀ, ਅਲਮਾਰੀ ਤਾਂ ਕਿਵੇਂ ਨਹੀਂ ਖੋਲਦਾ ਇਹ। ਮੇਰੀ ਗੱਲ ਸੁਣੋ, ਮੇਰੇ ਨਾਲ ਅਲਮਾਰੀ ਦੀ ਚਾਬੀ ਚਾਹੀਦੀ ਆ।
ਚਾਬੀ? ਤੈਂ ਕੀ ਕਰਨੀ ਚਾਬੀ?
ਕੋਈ ਸਮਾਨ ਜਾ ਕੱਢਣਾ ਹੈਗਾ, ਚਾਬੀ ਦਿਓ।
ਕੀ ਸਮਾਨ ਕੱਢਣਾ, ਦੱਸ ਪਹਿਲਾਂ ਮੈਨੂੰ।
ਹੁਣ ਹਰ ਇੱਕ ਗੱਲ ਦੱਸਣੀ ਤੁਹਾਨੂੰ ਜ਼ਰੂਰੀ ਹੈ ਕਿ ਮੈਨੂੰ ਕੀ ਚਾਹੀਦਾ? ਚਾਬੀ ਦੇ ਦਿਓ, ਇਸ 'ਚ ਇੰਨਾ ਸਵਾਲ ਕਰਨ ਦੀ ਕੀ ਲੋੜ ਆ?
ਉਹ ਫੇਰ ਕਿੱਡੀ ਗੱਲ ਆ, ਮੈਂ ਤੈਨੂੰ ਐਂ ਪੁੱਛਿਆਗਾ ਵੀ ਕੀ ਸਮਾਨ ਕੱਢਣਾ, ਤੂੰ ਦੱਸ ਵੀ ਸਕਦੀ ਆ ਮੈਨੂੰ।
ਕਿ ਤੁਸੀਂ ਉਦਾਂ ਚਾਬੀ ਦੇ ਨਹੀਂ ਸਕਦੇ?
ਨਹੀਂ, ਪਹਿਲਾਂ ਮੈਨੂੰ ਐਂ ਦੱਸ ਵੀ ਸਮਾਨ ਕੀ ਕੱਢਣਾ, ਫੇਰ ਚਾਬੀ ਦਊਂਗਾ ਤੈਨੂੰ।
ਕੁਛ ਨਹੀਂ ਲੈਣਾ, ਬਸ ਮੈਂ ਜਾ ਰਹੀ ਹਾਂ ਮੈਂ।
ਹੁਣ ਤਾਂ ਤੈਨੂੰ ਸਮਾਨ ਕੱਢਣਾ ਹੀ ਪੈਣਾਗਾ। ਚੱਲ ਮੈਂ ਤੇਰੇ ਨਾਲ ਚੱਲਦਾਗਾ, ਕੀ ਸਮਾਨ ਕੱਢਣਾ ਦੱਸ। ਲੈ ਖੜ ਹੁਣ ਇੱਥੇ। ਲੈ ਚੱਕ, ਖੋਲਤੀ ਅਲਮਾਰੀ, ਦੱਸ ਕੀ ਚਾਹੀਦਾ ਹੁਣ ਤੈਨੂੰ?
ਕੁਛ ਨਹੀਂ ਚਾਹੀਦਾ ਮੈਨੂੰ।
ਉਹ ਲੈ ਲੈ ਹੁਣ ਜਿਹੜਾ ਸਮਾਨ ਚਾਹੀਦਾ ਜੀ। ਪਹਿਲਾਂ ਕਹਿੰਦੀ ਮੈਨੂੰ ਸਮਾਨ ਚਾਹੀਦਾਗਾ, ਅਲਮਾਰੀ ਖੋਲ ਕੇ ਦੇ।
ਮੈਂ ਕਹਿ ਰਹੀ ਹਾਂ ਨਾ ਕਿ ਮੈਨੂੰ ਕੁਛ ਨਹੀਂ ਚਾਹੀਦਾ।
ਫਿਰ ਪਹਿਲਾਂ ਕਿਉਂ ਚਾਬੀ ਮੰਗ ਰਹੀ ਸੀ ਮੇਰੇ ਤੋਂ?
ਤੂੰ ਐਵੇਂ ਕਿਉਂ ਕਰ ਰਿਹਾ ਜਿਵੇਂ ਕੁਛ ਚੱਕ ਕੇ ਭੱਜਣ ਲੱਗੀ ਹੁੰਨੀ ਆ ਤੁਹਾਡਾ?
ਉਹ ਤੇਰਾ ਕੁਝ ਪਤਾ ਵੀ ਨਹੀਂ ਹੈਗਾ, ਐ ਨਹੀਂ ਪਤਾ ਕੋਈ ਚੋਰੀ ਕਰਕੇ ਲੈ ਜੇ। ਅਸਲ 'ਚ ਜਦੋਂ ਤੈਂ ਮੈਥੋਂ ਚਾਬੀ ਮੰਗੀ ਸੀ ਨਾ ਪਹਿਲਾਂ, ਮੈਨੂੰ ਐਂ ਲੱਗਿਆ ਸੀਗਾ ਤੂੰ ਕੋਈ ਸਮਾਨ ਚੋਰੀ ਕਰਕੇ ਲੈ ਜਾਣਾ ਹੋਵੇ।
ਹੁਣ ਤਾਂ ਗਹਿਣਿਆਂ ਦਾ ਵੀ ਨਹੀਂ ਕੁਝ ਹੋ ਪਾਇਆ, ਹੁਣ ਮੈਂ ਕੀ ਨਾਲ ਲੈ ਕੇ ਜਾਊਂਗੀ? ਚੱਲ ਕੋਈ ਨਹੀਂ, ਮੈਂ ਤੇ ਜੱਸ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਵੈਸੇ ਵੀ ਮੈਨੂੰ ਪਤਾ ਉਹਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ ਹੈਗਾ। ਛੱਡ ਪਰੇ, ਮੈਂ ਐਵੇਂ ਹੀ ਭੱਜ ਚੱਲਦੀ ਹਾਂ। ਨਾਲੇ ਵੈਸੇ ਵੀ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਔਖੇ ਸੌਖੇ ਟਾਈਮ ਲੰਘਾਈ ਚੱਲਾਂਗੇ। ਕੋਈ ਨਹੀਂ, ਮੈਂ ਨਾ ਆਪਣਾ ਬੈਗ ਪੈਕ ਕਰਦੀ ਹਾਂ ਤੇ ਇਸ ਘਰੋਂ ਨਿਕਲਦੀ ਹਾਂ।
ਮੈਨੂੰ ਯਾਰ ਹੀਰ ਨਾਲ ਇੱਦਾਂ ਬਦਸਲੂਕੀ ਨਹੀਂ ਕਰਨੀ ਚਾਹੀਦੀ ਸੀ। ਮੈਨੂੰ ਲੱਗਦਾ ਯਾਰ ਮੈਂ ਗਲਤ ਕੀਤਾ। ਵੈਸੇ ਵੀ ਉਹਨੇ ਮੈਥੋਂ ਇੱਕ ਅਲਮਾਰੀ ਦੀ ਚਾਬੀ ਮੰਗੀ ਸੀ, ਮੈਨੂੰ ਦੇ ਦੇਣੀ ਚਾਹੀਦੀ ਸੀ, ਕਿਉਂਕਿ ਯਾਰ ਉਹ ਅਲਮਾਰੀ 'ਚ ਉਹਦਾ ਵੀ ਆਪਦਾ ਕੀਮਤੀ ਸਮਾਨ ਪਿਆ, ਉਹਦੇ ਮਾਂ ਪਿਓ ਵੱਲੋਂ ਪਾਏ ਹੋਏ ਗਹਿਣੇ ਵੀ ਉਹਦੇ ਵਿੱਚ ਹੀ ਪਏ ਨੇ ਅਤੇ ਹੋਰ ਕੱਪੜਾ ਲੀੜਾ ਵੀ ਬਹੁਤ ਪਿਆ ਗਾ। ਮੈਨੂੰ ਲੱਗਦਾ ਯਾਰ ਮੈਂ ਗਲਤ ਕੀਤਾ, ਉਸਨੂੰ ਬਹੁਤ ਮਾੜਾ ਚੰਗਾ ਬੋਲਿਆ ਯਾਰ, ਉਹਦੀ ਬਹੁਤ ਇਨਸਲਟ ਕੀਤੀ। ਮੈਨੂੰ ਲੱਗਦਾ ਇੱਕ ਵਾਰ ਜਾ ਕੇ ਉਹ ਤੋਂ ਮਾਫੀ ਮੰਗ ਲੈਣੀ ਚਾਹੀਦੀ ਆ। ਚੱਲ ਮਾਫ ਕਰਨਾ ਨਾ ਕਰਨਾ ਉਹਦੇ ਹੱਥ 'ਚ ਆ, ਅਤੇ ਮਾਫੀ ਮੰਗਣ 'ਚ ਤਾਂ ਕੋਈ ਹਰਜ ਹੈ ਨਹੀਂ ਗਾ। ਚੱਲ ਐਵੇਂ ਕਰਦਾ ਮੈਂ, ਨਾਲ ਤਾਂ ਜਾ ਕੇ ਅਲਮਾਰੀ ਦੀ ਚਾਬੀ ਫੜਾ ਦਿੰਦਾ ਅਤੇ ਨਾਲੇ ਜਾ ਕੇ ਉਹ ਤੋਂ ਮਾਫੀ ਮੰਗ ਲੈਂਦਾ। ਉਹੀ ਆ, ਤੇਰੀ ਨਾਰਾਜ਼ਗੀ ਜਾਇਜ਼ ਆ ਯਾਰ, ਮੈਂ ਤੈਨੂੰ ਬਹੁਤ ਮਾੜਾ ਚੰਗਾ ਬੋਲ ਗਿਆ, ਪਰ ਯਾਰ ਮੈਂ ਕੀ ਕਰਾਂ, ਮੈਂ ਵੀ ਮਜਬੂਰ ਆਂਗਾ। ਉਹ ਮੁੰਡਾ ਯਾਰ ਤੇਰੇ ਵਾਸਤੇ ਠੀਕ ਨਹੀਂ ਹੈਗਾ ਯਾਰ, ਐਵੇਂ ਕਿਵੇਂ ਤੈਨੂੰ ਉਹਦੇ ਨਾਲ ਮੈਂ ਜਾਣ ਦੇਵਾਂ? ਉਹ ਚੱਲ ਗੁੱਸੇ ਤਾਂ ਹੈਗੀ ਆ ਯਾਰ, ਘੱਟੋ ਘੱਟ ਮੇਰੀ ਗੱਲ ਦਾ ਜਵਾਬ ਤਾਂ ਦੇ ਦੇ। ਇੰਨਾ ਵੀ ਗੁੱਸਾ ਕੀ ਹੁੰਦਾ ਗਾ? ਕੀ ਹੋਇਆ ਇਹਨੂੰ, ਬੋਲਦੀ ਕਾਹਤੋਂ ਨਹੀਂ ਗੀ?
ਓਏ ਆਹ ਕੀ ਕੀਤਾ ਤੂੰ ਹੀਰਾ? ਇਹ ਕੁੜੀ ਨੇ ਤਾਂ ਬਹੁਤ ਵੱਡੀ ਬੇਵਕੂਫੀ ਕੀਤੀ ਹੈਗੀ। ਇਹਨੇ ਤਾਂ ਆਪਣੇ ਪੈਰਾਂ 'ਤੇ ਆਪ ਹੀ ਕੁਹਾੜਾ ਮਾਰ ਲਿਆ। ਮੈਨੂੰ ਲੱਗਦਾ ਗਾ ਇਹ ਬਹੁਤ ਦੂਰ ਨਹੀਂ ਗਈ ਹੋਣੀ, ਮੈਨੂੰ ਜਾ ਕੇ ਦੇਖਣਾ ਚਾਹੀਦਾ।
ਪਲੀਜ਼ ਵਾਹਿਗੁਰੂ, ਜੱਸ ਆ ਜੇ ਬਸ ਛੇਤੀ, ਉਸ ਦਿਨ ਵਾਂਗੂ ਨਾ ਕਰ ਜੇ। ਆ ਗਿਆ ਜੱਸ ਤੂੰ?
ਹਾਂ, ਆ ਗਿਆ ਹੀਰ। ਅੱਜ ਕਿਵੇਂ ਨਾ ਆਉਂਦਾ ਮੈਂ? ਅੱਜ ਤਾਂ ਮੈਂ ਆਉਣੀ ਸੀ, ਉਹਦੇ ਤਾਂ ਮੇਰੀ ਮਜਬੂਰੀ ਸੀ, ਮੈਂ ਤਾਂ ਨਹੀਂ ਆ ਸਕਿਆ।
ਚਲ ਠੀਕ ਆ, ਹੁਣ ਚੱਲੀਏ ਆਪਾਂ।
ਲੈ ਕਰ ਹੀਰ, ਆਹ ਬੈਗ ਤਾਂ ਮੈਨੂੰ ਫੜਾ ਦੇ। ਇਹਦੇ ਵਿੱਚ ਯਾਰ ਗਹਿਣੇ ਤੇ ਪੈਸੇ ਹੋਣੇ ਨਾ, ਅੱਜ ਕੱਲ੍ਹ ਟਾਈਮ ਮਾੜਾ, ਕੋਈ ਖੋ ਕੇ ਨਾ ਲੈ ਜੇ, ਤਾਂ ਕਰਕੇ ਫਿਰ ਮੈਂ ਇਹਨੂੰ ਅੱਗੇ ਹੀ ਰੱਖ ਲੈਂਦਾ।
ਦੇਖ ਜੱਸ, ਇਸ 'ਚ ਕੋਈ ਗਹਿਣੇ ਨਹੀਂ ਹੈਗੇ। ਗਹਿਣੇ ਤਾਂ ਸਾਰੇ ਨਾਲ ਅਲਮਾਰੀ 'ਚ ਲੋਕ ਕਰਕੇ ਰੱਖਦਾ ਕਾਲਾ, ਤੇ ਅਲਮਾਰੀ ਲੋਕ ਸੀਗੀ, ਫਿਰ ਮੈਂ ਲਿਆ ਨਹੀਂ ਪਾਈ ਹੈਗੀ।
ਇਹ ਕੀ ਕਹਿ ਰਹੀ ਹੈ ਤੂੰ ਹੀਰ? ਯਾਰ ਤੂੰ ਗਹਿਣੇ ਤੇ ਪੈਸੇ ਲੈ ਕੇ ਨਹੀਂ ਆਈ, ਫਿਰ ਉਰੇ ਕੀ ਕਰਨਾ ਈ ਆ ਤੂੰ?
ਲੈ, ਆਪਾਂ ਕੀ ਕਰਨਾ ਗਹਿਣਿਆਂ ਦਾ? ਫਿਰ ਕੀ ਹੋਇਆ ਜੇ ਮੈਂ ਨਹੀਂ ਲੈ ਕੇ ਆਈ ਹੈਗੀ? ਆਪਾਂ ਤਾਂ ਇਕੱਠੇ ਰਹਿਣਾ ਨਾ, ਔਖੇ ਸੌਖੇ ਕੱਟ ਲਾਂਗੇ।
ਉਹ ਐਵੇਂ ਥੋੜਾ ਸਾਰੀ ਜ਼ਿੰਦਗੀ ਨਿਕਲੂਗੀ, ਆਪਣੇ ਸਾਰੀ ਜ਼ਿੰਦਗੀ ਕੱਢਣੀ ਯਾਰ। ਮੈਂ ਤਾਂ ਪਹਿਲਾਂ ਵੀ ਪੈਸੇ ਵਿਆਜ ਤੇ ਲੈ ਕੇ ਮਸਾਂ ਟਾਈਮ ਪਾਸ ਕਰਦਾ।
ਯਾਰ ਦੇਖ, ਜੇ ਆਪਾਂ ਇੱਕ ਦੂਜੇ ਨਾਲ ਆ, ਇੱਕ ਦੂਜੇ ਦਾ ਸਾਥ ਦੇਵਾਂਗੇ, ਫਿਰ ਜ਼ਿੰਦਗੀ ਕੱਟਣੀ ਸੌਖੀ ਹੋ ਜਾਊ।
ਮੇਰੀ ਗੱਲ ਸੁਣ ਹੀਰ, ਸਾਥ ਤਾਂ ਯਾਰ ਕਾਲਾ ਵੀ ਦੇ ਰਿਹਾ ਤੇਰਾ, ਤੂੰ ਉਹਦੇ ਨਾਲ ਹੀ ਜ਼ਿੰਦਗੀ ਕੱਟ ਲੈ ਫਿਰ।
ਤੈਨੂੰ ਮੇਰੇ ਨਾਲ ਪਿਆਰ ਹੈ ਕਿ ਪੈਸੇ ਨਾਲ?
ਮੈਨੂੰ ਪੈਸੇ ਨਾਲ ਪਿਆਰ ਹੀਰ। ਜਦੋਂ ਤੂੰ ਨਾ ਘਰ ਚੋਂ ਪੈਸੇ ਤੇ ਗਹਿਣੇ ਲੈ ਕੇ ਆਏਂਗੀ, ਉਦੇ ਆ ਜੀ। ਜਾ ਆ ਫੜ, ਵਾਪਸ ਵਗ ਜਾ ਘਰੇ ਜਾ, ਵਗ ਜਾ।
ਯਾਰ ਦੇਖ, ਹੁਣ ਮੈਂ ਕਿੱਥੇ ਜਾਊਂਗੀ? ਮੈਂ ਵਾਪਸ ਘਰੇ ਵੀ ਨਹੀਂ ਜਾ ਸਕਦੀ। ਤੇਰੇ ਲਈ ਮੈਂ ਘਰ ਛੱਡ ਕੇ ਆਈ ਹਾਂ, ਤੂੰ ਐ ਕਿਵੇਂ ਕਰ ਸਕਦਾ?
ਹੀਰ, ਮੈਨੂੰ ਨਹੀਂ ਪਤਾ ਯਾਰ, ਜਾ ਵਾਪਸ ਵਗ ਜਾ ਤੂੰ।
ਯਾਰ ਦੇਖ, ਪਲੀਜ਼, ਮੈਂ ਨਾ ਤੇਰੇ ਅੱਗੇ ਹੱਥ ਜੋੜਦੀ ਆ, ਮੈਂ ਕਿਤੇ ਨਹੀਂ ਜਾ ਸਕਦੀ। ਆਪਾਂ ਔਖੀ ਸੌਖੀ ਜ਼ਿੰਦਗੀ ਕੱਟ ਲਾਂਗੇ।
ਹੀਰ, ਤੈਨੂੰ ਸੁਣਦਾ ਨਹੀਂ ਹੈਗਾ ਮੈਂ ਤੈਨੂੰ ਕੀ ਕਹੀ ਨਾ? ਜਾ ਵਾਪਸ ਵਗ ਜਾ, ਜਾ ਵਗ ਜਾ।
ਯਾਰ ਮੈਂ ਨਹੀਂ ਜਾ ਸਕਦੀ।
ਤੈਨੂੰ ਹੀਰ ਸੁਣਦਾ ਨਹੀਂ ਹੈਗਾ ਇੱਕ ਵਾਰ ਕਹੇ ਤੋਂ? ਦੱਸੀ ਮੈਨੂੰ ਹੈਂ।
ਓਏ ਕੀ ਕਰਿਆ ਤੂੰ? ਹੀਰ ਦੇ ਥੱਪੜ ਕਿਉਂ ਮਾਰਿਆ ਉਹ ਤੈਂ?
ਬਸ ਰਹਿਣ ਦੇ, ਇਹ ਸਾਡੀ ਆਪਸੀ ਗੱਲ ਆ, ਤੂੰ ਵਿੱਚ ਨਾ ਬੋਲ।
ਤੂੰ ਪਿੱਛੇ ਹੋ ਜਾ ਹੀਰਾ, ਇਹ ਨਾ ਹੋਵੇ ਇੱਕ ਥੱਪੜ ਹੁਣ ਤੇਰੇ ਵੱਜੇ। ਤੂੰ ਹੁਣ ਆਪਣੀ ਸੱਚਾਈ ਆਪ ਦੱਸੇਗਾ ਕੀ ਦੱਸਾਂ ਤੈਨੂੰ ਫਿਰ ਪਤਾ।
ਬਾਈ, ਮੈਂ ਦੱਸਦਾ।
ਉਹ ਬਾਈ, ਉਹ ਬਾਈ, ਛੱਡ ਦੇ ਮੈਨੂੰ।
ਕਾਲੇ, ਪਲੀਜ਼ ਛੱਡ ਦੇ ਉਹਨੂੰ।
ਉਹ ਬਾਈ, ਮੈਂ ਦੱਸਦਾ ਸਾਰੀ ਗੱਲ ਤੈਨੂੰ।
ਚੁੱਪ ਕਰਕੇ ਹੀਰ ਨੂੰ ਸਾਰੀ ਗੱਲ ਦੱਸ ਦੇ।
ਹੀਰ, ਮੈਂ ਤੈਨੂੰ ਕੋਈ ਪਿਆਰ ਪੂਰ ਨਹੀਂ ਕਰਦਾ ਸੀ। ਉਹ ਤਾਂ ਮੈਨੂੰ ਨਸ਼ਾ ਕਰਕੇ ਪੈਸੇ ਦੀ ਲੋੜ ਵਾਲੀ ਸੀ ਤੇ ਮੇਰਾ ਚਾਰ ਪੰਜ ਕੁੜੀ ਨਾਲ ਹੋਰ ਅਫੇਅਰ ਕਰ ਚੱਲਦਾ ਸੀ।
ਮੈਨੂੰ ਨਹੀਂ ਸੀ ਪਤਾ ਕਿ ਤੂੰ ਇਸ ਕਦਰ ਘਟੀਆ ਨਿਕਲੇਗਾ।
ਮੈਂ ਕੀ ਕਰਦਾ ਹੀਰ, ਮੈਂ ਯਾਰ ਤੈਨੂੰ ਬਸ ਦੱਸ ਨਹੀਂ ਸਕਦਾ।
ਜਾ।
ਬਸ।
ਚੁੱਪ ਕਰਕੇ ਹੁਣ ਇੱਥੋਂ ਲੰਘ ਜਾ ਤੂੰ, ਮੁੜ ਕੇ ਕਦੇ ਦੱਸਣਾ ਜਾਮੀ।
ਠੀਕ ਹੈ ਬਾਈ। ਜਾਨਾ ਬਾਈ, ਜਾਨਾ।
ਚੱਲ ਚੁੱਪ ਕਰ ਹੁਣ, ਹੁਣ ਕਿਉਂ ਰੋਈ ਜਾਂਦੀ ਆ? ਹੁਣ ਤਾਂ ਤੈਂ ਆਪ ਹੀ ਦੇਖ ਲੈਣਾ ਕਿਹੋ ਜਿਹਾ ਮੁੰਡਾ ਵਾ ਇਹ।
ਮੈਨੂੰ ਇਸ ਤੋਂ ਇਹ ਉਮੀਦ ਨਹੀਂ ਸੀ। ਮੈਂ ਦਿਲ ਤੋਂ ਪਿਆਰ ਕੀਤਾ ਇਹਨੂੰ, ਇਹਦੇ ਕਰਕੇ ਸਾਰਾ ਕੁਝ ਛੱਡ ਕੇ ਆਈ ਤੇ ਇਹ ਮੈਨੂੰ ਕਹਿ ਰਿਹਾ ਮੈਂ ਸਿਰਫ ਤੈਨੂੰ ਵਰਤਿਆ ਸੀ।
ਐਸੇ ਕਰਕੇ ਤਾਂ ਤੇਰੇ ਮਾਂ ਪਿਓ ਨੇ ਨਹੀਂ ਇਹਦੇ ਨਾਲ ਰਿਸ਼ਤਾ ਕਰਿਆ ਸੀਗਾ ਤੇ ਮੈਂ ਵੀ ਤਾਂ ਹੀ ਰੋਕਦਾ ਸੀ। ਮੈਨੂੰ ਪਤਾ ਸੀਗਾ ਨਸ਼ੇ ਕਰਦਾ, ਪਰ ਤੂੰ ਕਿਹੜਾ ਮੇਰੀ ਗੱਲ ਮੰਨੀ ਆ? ਆ ਚੱਕ ਕੇ ਬੈਗ ਰਾਤ ਨੂੰ ਭੱਜਿਆ ਹੀ।
ਪਲੀਜ਼ ਕਾਲੇ, ਮੈਨੂੰ ਮਾਫ ਕਰ ਦੀ। ਮੈਨੂੰ ਪਤਾ ਮੈਂ ਕੋਈ ਛੋਟੀ ਗਲਤੀ ਨਹੀਂ ਕੀਤੀ ਜਿਹਦੇ ਲਈ ਤੂੰ ਮੈਨੂੰ ਮਾਫ ਕਰੇਂਗਾ, ਪਰ ਮੈਂ ਇਸ ਮੁੰਡੇ ਕਰਕੇ ਤੇਰੇ ਨਾਲ ਬਹੁਤ ਬਦਸਲੂਕੀ ਕੀਤੀ ਆ।
ਉਹ ਚੱਲ ਚੰਗਾ, ਕੋਈ ਗੱਲ ਨਹੀਂ ਗੀ, ਉਹ ਤਾਂ ਸਾਰਾ ਕੁਝ ਭੁੱਲ ਜੂੰਗਾ ਮੈਂ, ਪਰ ਵਾਅਦਾ ਕਰ ਹੁਣ ਤੂੰ ਮੇਰੇ ਨਾਲ ਹਮੇਸ਼ਾ ਖੁਸ਼ ਰਹੇਂਗੀ।
ਤੂੰ ਹਾਲੇ ਵੀ ਮੇਰੇ ਨਾਲ ਰਿਸ਼ਤਾ ਨਿਭਾਉਣਾ ਚਾਹੁੰਦਾ?
ਓਏ ਮੈਂ ਤਾਂ ਯਾਰ ਤੈਨੂੰ ਜਿੱਦੇ ਵਿਆਹ ਕੇ ਲਿਆਈ ਉਦੋਂ ਹੀ ਪਿਆਰ ਕਰ ਬੈਠਾ ਸੀਗਾ। ਇਹ ਤਾਂ ਤੂੰ ਹੀ ਪਤਾ ਨਹੀਂ ਕਿੱਧਰੋਂ ਨਫ਼ਰਤ ਜੀ ਕਰੀ ਗਈ।
ਮੈਨੂੰ ਮਾਫ ਕਰ ਦੀ, ਸ਼ਾਇਦ ਇਨਸਾਨ ਚੁਣਨ 'ਚ ਹੀ ਗਲਤੀ ਕਰ ਬੈਠੀ, ਪਰ ਅੱਜ ਤੋਂ ਮੈਂ ਇੱਕ ਚੰਗੀ ਵਾਈਫ ਬਣ ਕੇ ਦਿਖਾਉਂਗੀ ਤੇ ਮੈਂ ਹੁਣ ਘਰ ਤੋਂ ਬਾਹਰ ਹੀ ਨਹੀਂ ਨਿਕਲਦੀ ਬਸ।
ਉਹ ਚੱਲ ਹੁਣ ਇੱਥੇ ਖੜੀ ਮਾਫੀਆਂ ਮੰਗੀ ਜਾਏਗੀ, ਕਿੰਨੀ ਰਾਤ ਹੋ ਰਹੀ ਹੈਗੀ। ਚੱਲ ਆ ਚੱਲੀਏ ਆਪਾਂ ਵੀ ਘਰ ਨੂੰ, ਚੱਲ।